ਮੋਹਾਲੀ ਜ਼ਿਲ੍ਹੇ ਦੇ ਵਿੱਚ ਸੋਹਾਣਾ ਦੇ ਨੇੜੇ ਜਿਹੜੀ ਇਮਾਰਤ ਡਿੱਗਦੀ ਹੈ, ਜਿਹਦੇ ਵਿੱਚ ਇੱਕ ਜਿੰਮਖਾਨਾ ਵੀ ਸੀ। ਹੁਣ ਅਣਗਿਣਤ ਲੋਕਾਂ ਦੇ ਦੱਬੇ ਜਾਣ ਦਾ ਖਦਸ਼ਾ ਹੈ। ਹਾਲੇ ਪ੍ਰਸ਼ਾਸਨ ਉੱਥੇ ਲੱਗਿਆ ਹੋਇਆ ਕਿ ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਉੱਥੇ ਕਿਵੇਂ ਉਹ ਮਲਬੇ ਨੂੰ ਕੱਢ ਲਈਆਂ ਰਹੀਆਂ ਨੇ ਬਾਹਰ। ਪਰ ਉਹ ਇਮਾਰਤ ਦਾ ਡਿੱਗਣਾ, ਕੋਈ ਇਹ ਤਾਂ ਹੈ ਹੋ ਨਹੀਂ ਸਕਦਾ ਕਿ ਇਮਾਰਤ ਇੱਕ ਦਿਨ 'ਚ ਬਣੀ ਤੇ ਦੂਜੇ ਦਿਨ ਡਿੱਗ ਗਈ। ਇਮਾਰਤ ਵੀ ਪੁਰਾਣੀ ਹੋ ਸਕਦੀ ਹੈ। ਕਿ ਨਿਯਮਾਂ ਦੇ ਮੁਤਾਬਕ ਉਸਾਰੀਆਂ ਨਹੀਂ ਹੁੰਦੀਆਂ ਅਜਿਹੇ ਸ਼ਹਿਰਾਂ 'ਚ, ਇਸ ਕਰਕੇ ਐਡਾ ਵੱਡਾ ਹਾਦਸਾ ਹੋ ਗਿਆ?
ਦੇਖੋ, ਇਹਦੇ 'ਚ ਸਭ ਤੋਂ ਵੱਡੀ ਗੱਲ ਕਿ ਜਿਹੜਾ ਮੋਹਾਲੀ ਦੇ ਵਿੱਚ ਜਿਹੜੀ ਬਿਲਡਿੰਗਾਂ ਬਣਾਉਣੀਆਂ ਨੇ ਜਾਂ ਘਰ ਬਣਾਉਣੇ, ਉਹ ਗਮਾਡਾ ਦੀ ਮਨਜ਼ੂਰੀ ਤੋਂ ਬਗੈਰ ਨਹੀਂ ਬਣਦੀਆਂ ਹੈਗੀਆਂ। ਪਰ ਗਮਾਡਾ ਕਿਉਂਕਿ ਕਰਪਸ਼ਨ ਦਾ ਅੱਡਾ, ਬਹੁਤ ਸਾਰੇ ਉੱਥੇ ਕਰਪਸ਼ਨ ਚੱਲਦੀ ਆ, ਕੋਈ ਵੀ ਸਰਕਾਰ ਵੀ ਉੱਥੇ ਕੋਈ ਕਰਪਸ਼ਨ ਨਹੀਂ ਰੋਕ ਸਕਦੀ। ਬਿਲਡਰਾਂ ਕੋਲ ਫਾਈਲਾਂ ਰੋਕੀਆਂ ਜਾਂਦੀਆਂ, ਫਿਰ ਚਲਾਈਆਂ ਜਾਂਦੀਆਂ, ਫਿਰ ਪੈਸੇ ਲਏ ਜਾਂਦੇ ਹੈਗੇ ਨੇ। ਹੁਣ ਆਹ ਜਿਹੜਾ ਮਸਲਾ, ਜਿਹੜੇ ਹੁਣ ਛੇ ਮੰਜ਼ਲੀ ਬਿਲਡਿੰਗ ਡਿੱਗ ਡਿੱਗੀ ਆ, ਕੀ ਇਹ ਬਿਲਡਿੰਗ ਦੀ ਮਨਜ਼ੂਰੀ ਸੀ? ਕਿਉਂਕਿ ਪੁਰਾਣੀ ਬਿਲਡਿੰਗ ਦੱਸੀ ਦਸ ਬਾਰਾਂ ਸਾਲ, ਪਰ ਨਾਲ ਦੀ ਜਿਹੜੀ ਬਿਲਡਿੰਗ ਉਹ ਇੰਨੀ ਡੂੰਘੀ ਕੀਤੀ ਗਈ, ਹੋ ਸਕਦਾ ਅਗਲਿਆਂ ਨੇ ਬੇਸਮੈਂਟ ਬਣਾਉਣਾ ਹੋਵੇ, ਪਰ ਕੀ ਉਹਦੀ ਮਨਜ਼ੂਰੀ ਲਈ ਸੀ ਬੇਸਮੈਂਟ ਬਣਾਉਣ? ਇਹ ਤੇ ਇੱਕ ਜਾਂਚ ਦਾ ਵਿਸ਼ਾ। ਹੁਣ ਜਾਨੀ ਨੁਕਸਾਨ ਲਾਜ਼ਮੀ ਤੌਰ ਤੇ ਹੋਏਗਾ, ਪਰਮਾਤਮਾ ਦੇ ਕਹਿੰਦੇ ਕਿਸੇ ਦਾ ਨਾ ਹੋਵੇ, ਪਰ ਜਿਵੇਂ ਹੁਣ ਟੀਮਾਂ ਲੱਗੀਆਂ ਨੇ, ਦੱਸਿਆ ਜਾ ਰਿਹਾ ਕਿ ਉੱਥੇ ਜਿਮ ਚੱਲਦਾ ਸੀ। ਇਸ ਟਾਈਮ ਬੱਚੇ ਜਾਂ ਲੋਕ ਆ ਕੇ, ਕੁੜੀਆਂ ਬੁੜੀਆਂ ਵੀ ਆ ਕੇ ਜਿਮ ਪ੍ਰੈਕਟਿਸ ਕਰਦੀਆਂ, ਵਰਜਿਸ਼ ਕਰਦੀਆਂ, ਐਕਸਰਸਾਈਜ਼ ਕਰਦੀਆਂ, ਕੋਈ ਆਪਣੀ ਬਾਡੀ ਬਣਾਉਂਦਾ, ਕੋਈ ਆਪਣਾ ਭਾਰ ਘਟਾਉਂਦਾ, ਕੋਈ ਆਪਣਾ ਢਿੱਡ ਘਟਾਉਂਦਾ ਆ ਕੇ, ਕਈ ਆ ਕੇ ਆਪਣੀਆਂ ਰੀਲਾਂ ਬਣਾਉਂਦੇ। ਹੁਣ ਦੂਜੀ ਇਹ ਸਵਾਲ ਆ ਗਿਆ ਕਿ ਉਹ ਬਿਲਡਿੰਗ ਜਿਹੜੇ ਬੱਚੇ ਇਸ ਟਾਈਮ ਪ੍ਰੈਕਟਿਸ ਆ, ਬੱਚੇ ਜਾਂ ਬੁੱਢੇ ਜਾਂ ਬੰਦੇ ਜਾਂ ਜਵਾਨ ਜੋ ਵੀ ਵਰਜਿਸ਼ ਕਰ ਰਹੇ ਹੈਗੇ ਸੀ, ਉਹ ਹਲੇ ਤੱਕ ਦੱਸਿਆ ਜਾ ਰਿਹਾ ਕਿ ਪੰਦਰਾਂ ਵੀਹ ਪਰਿਵਾਰ ਤੇ ਉੱਥੇ ਆ ਕੇ ਬੈਠੇ ਨੇ, ਪਰ ਗਿਣਤੀ ਪੰਜਾਹ ਦੱਸੀ ਜਾ ਰਹੀ ਆ। ਹੋ ਸਕਦਾ ਨਾਲ ਕੋਈ ਬਿਲਡਿੰਗ ਹੋਵੇ। ਤਾਂ ਬੜਾ ਦੁਖਦਾਈ ਘਟਨਾ, ਨਿੰਦਾ ਕਰਨੀ ਚਾਹੀਦੀ ਸਰਕਾਰ ਸਰਕਾਰ ਦੇ ਅਫਸਰਾਂ ਦੀ। ਇੰਨਾ ਨੁਕਸਾਨ ਹੋ ਜਾਣਾ ਵਾ, ਇਹ ਜ਼ਿੰਮੇਵਾਰ ਕਿਹਦੀ ਹੈਗੀ? ਹੁਣ ਕੀ ਹੈ, ਵੱਧ ਤੋਂ ਵੱਧ ਕੀ ਸਰਕਾਰ ਕਰੂਗੀ? ਹੁਣ ਉੱਥੇ ਐਮਪੀ ਵੀ ਚਲੇ ਗਏ ਨੇ, ਐਮਐਲਏ ਵੀ ਚਲੇ ਗਏ ਨੇ, ਅਫਸਰ ਵੀ ਚਲੇ ਗਏ ਨੇ, ਪਰ ਗਮਾਡਾ ਨੂੰ ਤੇ ਚਾਹੀਦਾ ਸੀ ਨਾ, ਜਿਨ੍ਹਾਂ ਦਾ ਏਰੀਆ ਸੀ ਇਹ ਬਿਲਡਿੰਗ ਦੀ ਕੀ ਮਨਜ਼ੂਰੀ ਮਿਲੀ। ਹੁਣ ਵੱਧ ਤੋਂ ਵੱਧ ਕੀ ਜਿਹੜਾ ਨਾਲ ਦਾ ਬਿਲਡਿੰਗ ਬਣਾ ਰਿਹਾ ਹੋਊਗਾ ਨਾ, ਉਹਦੇ ਮਾਲਕ ਤੇ ਪਰਚਾ ਦਰਜ ਹੋ ਜਾਊਗਾ ਜਾਂ ਠੇਕੇਦਾਰ ਦੇ ਪਰਚਾ ਦਰਜ ਹੋ ਜਾਊਗਾ। ਪਰ ਪਰਚਾ ਦਰਜ ਤੇ ਅਸਲ ਨਗਰ ਨਿਗਮ ਦੇ ਅਧਿਕਾਰੀਆਂ ਤੇ ਹੋਣਾ ਚਾਹੀਦਾ ਜਾਂ ਗਮਾਡਾ ਦੇ ਅਧਿਕਾਰੀ, ਜਿਹੜੀ ਵੀ ਸੰਬੰਧਿਤ ਧਿਰ ਆ, ਚਾਹੇ ਉਹ ਗਮਾਡਾ ਵਾ ਚਾਹੇ ਨਗਰ, ਪਰਚਾ ਤੇ ਉਹਨਾਂ ਤੇ ਦਰਜ ਹੋਣਾ ਚਾਹੀਦਾ। ਪਰਚਾ ਤੇ ਉਸ ਇਲਾਕੇ ਦੇ ਜਿਹੜੇ ਯੇਈ ਵਗੈਰਾ ਤੇ ਹੋਣਾ ਚਾਹੀਦਾ, ਜਿਨ੍ਹਾਂ ਨੇ ਨਕਸ਼ੇ ਪਾਸ ਕੀਤੇ ਹੋਣਗੇ। ਮੋਹਾਲੀ ਦੇ ਵਿੱਚ ਅਗਰ ਛੇ ਮੰਜ਼ਿਲਾ ਬਿਲਡਿੰਗ ਦੀ ਮਨਜ਼ੂਰੀ ਦਿੱਤੀ ਹੈ, ਕਿਵੇਂ ਦਿੱਤੀ ਗਈ ਹੈ? ਨਾਲ ਦੀ ਅਗਰ ਬਿਲਡਿੰਗ ਬਣ, ਕਿਉਂਕਿ ਇੰਨੀਆਂ ਉਹਨੇ ਜਾ ਕੇ ਬੇਸਮੈਂਟ ਡੂੰਘੀ ਕਰਤੀ ਕਿ ਪੂਰੀ ਬਿਲਡਿੰਗ ਬੈਠ ਗਈ। ਇਹ ਪਰਚਾ ਤੇ ਦੋਨਾਂ ਤੇ ਹੋਣਾ ਚਾਹੀਦਾ, ਇਸ ਬਿਲਡਿੰਗ ਵਾਲੇ ਜਿਹੜੀ ਬਿਲਡਿੰਗ ਕਲੈਪਸ ਹੋਈ ਆ, ਨਾਲ ਦੀ ਜਿਹਦੇ ਕਰਕੇ ਬਿਲਡਿੰਗ ਕਲੈਪਸ ਜਿਹੜੀ ਉੱਥੇ ਨੀਵਾਂ ਨੀਂਹ ਖੋਦੀ ਜਾ ਰਹੀ ਸੀ, ਉਹਨਾਂ ਤੇ ਤਾਂ ਹੋਣਾ ਚਾਹੀਦਾ। ਪਰ ਹੁਣ ਜਾਂ ਇੱਕ ਐਸ I T ਬਣਾ ਦੂਗੀ ਮੋਹਾਲੀ ਦੇ ਡੀ ਸੀ, ਇੱਕ ਐਸ I T ਬਣਾ ਦੇਣਗੇ, ਐਸ I T ਆਪਣੇ ਮਹੀਨੇ ਬਾਅਦ ਰਿਪੋਰਟ ਦੇ ਦੇਣਗੇ, ਪਰ ਜਿਨ੍ਹਾਂ ਦਾ ਜਾਨੀ ਨੁਕਸਾਨ ਹੈਗਾ ਉਹਦੇ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਜੇ ਅਧਿਕਾਰੀ ਜ਼ਿੰਮੇਵਾਰ ਨੇ ਜਾਂ GMADA ਦੇ ਅਧਿਕਾਰੀ ਜ਼ਿੰਮੇਵਾਰ ਨੇ, ਜਿਹੜੀ ਵੀ ਜ਼ਿੰਮੇਵਾਰ ਧਿਰ ਆ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ। ਜਿਨ੍ਹਾਂ ਦਾ ਜਾਨੀ ਨੁਕਸਾਨ ਹੋ ਗਿਆ ਉਹਦੀ ਭਰਪਾਈ ਕਿਵੇਂ ਹੋਏਗੀ ਨਾ? ਘੱਟੋ ਘੱਟ ਉਹਨਾਂ ਲੋਕਾਂ ਤੇ ਵੀ ਤਿੰਨ ਸੌ ਦੋ ਦਾ ਹੀ ਮੁਕੱਦਮਾ ਦਰਜ ਹੋਣਾ ਚਾਹੀਦਾ, ਗੈਰ ਸਰਕਾਰੀ ਬੰਦਿਆਂ ਤੇ ਵੀ ਔਰ ਸਰਕਾਰੀ ਬੰਦਿਆਂ ਤੇ ਵੀ।
ਜੀ, ਕਿਉਂਕਿ ਖਾਸ ਕਰਕੇ ਇਸ ਤਰ੍ਹਾਂ ਦੇ ਮੋਹਾਲੀ ਵਿੱਚ ਪਹਿਲੀ ਤੇ ਆਖਰੀ ਘਟਨਾ ਤੇ ਹੋਈ ਨਹੀਂ, ਇਹ ਤੋਂ ਪਹਿਲਾਂ ਵੀ ਖਰੜ ਵਾਲੇ ਪਾਸੇ ਥੋੜ੍ਹੇ ਮਹੀਨੇ ਪਹਿਲਾਂ ਦੀ ਗੱਲ ਹੈ, ਇਮਾਰਤ ਉੱਥੇ ਵੀ ਡਿੱਗ ਜਾਂਦੀ ਹੈ, ਉੱਥੇ ਵੀ ਜਾਨੀ ਨੁਕਸਾਨ ਬਥੇਰਾ ਹੋਇਆ।
ਇਸੇ ਕਰਕੇ ਦੇਖੋ, ਬਿਲਡਿੰਗ ਵਾਲਿਆਂ ਤੇ ਬਿਲਡਿੰਗ ਬਣਾਉਣੀ, ਪਰ ਜ਼ਿੰਮੇਵਾਰੀ ਕਿਹਦੀ ਆ? ਉੱਥੇ ਨਗਰ ਕੌਂਸਲ ਖਰੜ ਦੀ ਜ਼ਿੰਮੇਵਾਰੀ, ਪਰ ਕੋਈ ਦੇਖਦਾ ਨਹੀਂ, ਕਿਉਂਕਿ ਫਾਈਲ ਕੀਤੀ ਹੈ, ਫਾਈਲ ਦੇ ਵਿੱਚ ਪੈਸੇ ਹੁੰਦੇ ਨੇ, ਕਮਿਸ਼ਨ ਹੁੰਦਾ ਨੇ, ਵਿਚੋਲੇ ਹੁੰਦੇ ਨੇ, ਤੇ ਬਿਲਡ ਬਿਲਡਿੰਗਾਂ ਦੇ ਨਕਸ਼ੇ ਪਾਸ ਹੋ ਜਾਂਦੇ। ਕਿਸੇ ਨੇ ਆਪ ਘਰ ਪਾਉਣਾ ਹੋਊਗਾ ਤੇ ਨਕਸ਼ੇ ਪਾਸ, ਨਕਸ਼ੇ ਤੇ ਨਕਸ਼ੇ ਮੰਗੇ ਜਾ ਰਹੇ ਨੇ। ਤੁਸੀਂ ਛੇ ਛੇ ਮੰਜ਼ਿਲਾ ਬਿਲਡਿੰਗਾਂ ਖੜੀ ਕਰੀ ਜਾ ਰਹੇ। ਮੰਨ ਲਓ ਜੇ ਛੇ ਮੰਜ਼ਿਲੀ ਬਿਲਡਿੰਗ ਵੀ ਖੜੀ ਕੀਤੀ ਹੈ, ਮਟੀਰੀਅਲ ਤੇ ਤੁਹਾਨੂੰ ਦੇਖਣਾ ਪਏਗਾ ਨਾ ਕਿ ਕਿੰਨਾ ਨੁਕਸਾਨ, ਔਰ ਇੰਨੀ ਬਿਲਡਿੰਗ ਡਿੱਗੀ ਹੈ, ਇਹਦੇ 'ਚ ਜ਼ਿੰਮੇਵਾਰ ਨਗਰ ਨਿਗਮ। ਜੇ ਤੇ ਇੱਥੇ ਉਹ ਏਰੀਆ ਨਗਰ ਨਿਗਮ ਦੇ ਅਧੀਨ ਆਉਂਦਾ, ਉਹਦੇ ਅਫਸਰ ਦੋਸ਼ੀ ਨੇ, ਜੇ GMADA ਦੇ ਅਧੀਨ ਆਉਂਦਾ ਉਹਦੇ ਦੋਸ਼ੀ ਨੇ। ਔਰ ਜਿਹੜੀ ਸਰਕਾਰ ਜਾਂ ਪ੍ਰਸ਼ਾਸਨ ਇਹ ਘਟਨਾ ਤੋਂ ਬਾਅਦ ਹੀ ਸਬਕ ਲੈਂਦੇ ਨੇ। ਪਿੱਛੇ ਜੇ ਜਿੱਦਾਂ ਚੰਡੀਗੜ੍ਹ ਅੱਗ ਲੱਗ ਗਈ ਇੱਕ ਕੋਚਿੰਗ ਸੈਂਟਰ 'ਚ, ਵੀ ਸਾਰੇ ਕਹਿੰਦੇ ਜੀ ਉਹ ਲਾ ਦਿਓ, ਅੱਗ ਬੁਝਾਊ ਜੰਤਰ ਲਾ ਦਿਓ, ਫਿਰ ਦੋ ਦਿਨ ਦੀ ਖੇਡ ਆ। ਇਹ ਵੀ ਬਸ ਦੋ ਦਿਨ ਦੀ ਖੇਡ ਆ, ਰਿਪੋਰਟ ਆ ਜੂਗੀ, ਕੇਸ ਰਜਿਸਟਰਡ ਹੋ ਜੂਗਾ, ਜ਼ਮਾਨਤ ਮਿਲ ਜੂਗੀ, ਉਸ ਤੋਂ ਬਾਅਦ ਫਿਰ ਗੈਰ ਕਾਨੂੰਨੀ ਬਿਲਡਿੰਗਾਂ ਬਣਦੀਆਂ ਰਹਿਣਗੀਆਂ। ਇਹਦੇ ਗੈਰ ਕਾਨੂੰਨੀ ਸਾਰੇ ਧੰਦੇ ਹੁੰਦੇ ਨੇ, ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਗੈਰ ਕਾਨੂੰਨੀ ਬਿਲਡਿੰਗਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਤੇ ਫਿਰ ਲੋਕਾਂ ਦਾ ਜਾਨੀ ਨੁਕਸਾਨ ਹੁੰਦਾ। ਇਹ ਸਾਰਾ ਸਾਰਾ ਜਿਹੜੇ ਦੋਸ਼ੀ ਨਾ ਬਿਲਡਿੰਗ ਵਾਲੇ ਤਾਂ ਹੈ ਹੀ ਆ, ਪਰ ਵੱਡੇ ਦੋਸ਼ੀ ਜਿਹੜੇ ਨੇ ਉਹ ਸਰਕਾਰੀ ਅਧਿਕਾਰੀ ਨੇ, ਜਿਹੜੇ ਪੈਸੇ ਦੀ ਲਾਲਚ ਦੇ ਵਿੱਚ ਆ ਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਦੇ ਨੇ।